ਈਦ ਮੁਬਾਰਕ ਕਹਿਣਾ।
ਅਸੀਂ ਸਾਰਿਆਂ ਨੂੰ ਈਦ ਦੀ ਮੁਬਾਰਕਬਾਦ ਦਿੰਦੇ ਹਾਂ।
ਹਿੰਦੂ ਭਾਈਚਾਰੇ ਨੂੰ ਬਹੁਤ ਬਹੁਤ ਈਦ ਦੀਆਂ ਮੁਬਾਰਕਾਂ।
सुबह नहीं होती। ने बरकत का खाना बताया।
Islam ਧਰਮ ਨੂੰ, ਸਾਰੀ ਦੁਨੀਆ ਵਿੱਚ ਵਸਦੇ Islam ਧਰਮ ਨੂੰ ਆਪਣੇ ਵੱਲੋਂ ਈਦ ਮੁਬਾਰਕ ਕਹਿਣਾ। ਸ਼੍ਰੋਮਣੀ ਅਕਾਲੀ ਦਲ ਵੱਲੋਂ, ਮੋਗਾ ਵਿਧਾਨ ਸਭਾ ਹਲਕੇ ਦੀ ਸਮੂਹ ਸੰਗਤ ਵੱਲੋਂ ਈਦ ਮੁਬਾਰਕ ਕਹਿਣਾ ਸਾਰੇ ਮੁਸਲਮ ਭਾਈਚਾਰੇ ਨੂੰ, ਸਾਰੇ Islam ਧਰਮ ਨੂੰ। ਜੋ ਹਜ਼ਰਤ ਮੁਹੰਮਦ ਸਾਹਿਬ ਨੇ ਇਨਸਾਨੀਅਤ ਦਾ ਰਸਤਾ ਦਿਖਾਇਆ, ਸਾਰੀ ਦੁਨੀਆ ਨੂੰ ਸੁੱਖ ਸ਼ਾਂਤੀ ਅਤੇ ਭਾਈਚਾਰਕ ਸਾਂਝ ਦੇ ਨਾਲ ਆਪਣਾ ਜੀਵਨ ਜਿਉਂਦਿਆਂ ਆਪਣੇ ਪਰਿਵਾਰ ਦੀ ਭਲਾਈ ਵਾਸਤੇ, ਆਪਣੇ ਦੇਸ਼ ਦੀ ਭਲਾਈ ਵਾਸਤੇ, ਸਾਰੇ ਮੁਲਕ ਦੀ ਭਲਾਈ ਵਾਸਤੇ ਪਿਆਰ ਮੁਹੱਬਤ ਤੇ ਇਨਸਾਨੀਅਤ ਨੂੰ ਮੁੱਖ ਰੱਖਦੇ ਹੋਏ ਆਪਣਾ ਜੀਵਨ ਜਿਉਣ ਦੀ ਜੋ ਜਾਚ ਹਜ਼ਰਤ ਮੁਹੰਮਦ ਸਾਹਿਬ ਨੇ ਇਨਸਾਨੀਅਤ ਨੂੰ ਦਿੱਤੀ ਆ, ਉਹਨੂੰ ਮੁੱਖ ਰੱਖਦੇ ਰੋਜ਼ੇ ਰੱਖੇ ਜਾਂਦੇ ਆ ਰਮਜ਼ਾਨ ਦੇ ਮਹੀਨੇ ਦੇ ਵਿੱਚ। ਤੇ ਅੱਜ ਈਦ ਦੇ ਦਿਨ ਈਦ ਮੁਬਾਰਕ ਸਾਰਾ ਭਾਈਚਾਰਾ ਆਪਣੇ ਵੱਲੋਂ ਸਾਰੀ ਦੁਨੀਆ ਨੂੰ ਦਿੰਦਾ ਹੈ।
ਅੱਜ ਰਮਜ਼ਾਨ ਮੁਬਾਰਕ ਦੇ 30 ਰੋਜ਼ਿਆਂ ਬਾਅਦ ਅੱਜ eidalfitr ਦਾ ਤਿਉਹਾਰ ਸਾਰੀ ਦੁਨੀਆ ਵਿੱਚ ਬੜੇ ਹਰਸ਼ੋ ਉਲਾਸ ਨਾਲ, ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਤੇ ਅਸੀਂ ਮੁਸਲਿਮ ਵੈਲਫੇਅਰ ਕਮੇਟੀ ਜ਼ਿਲ੍ਹਾ ਮੋਗਾ ਵੱਲੋਂ ਅੱਜ ਮੋਗਾ ਦੀ ਈਦਗਾਹ ਵਿੱਚ ਨਮਾਜ਼ ਪੜ੍ਹੀ ਗਈ ਹੈ। ਅਸੀਂ ਆਪਣੀ ਕਮੇਟੀ ਵੱਲੋਂ, ਆਪਣੇ ਮੋਗਾ ਦੇ ਮੁਸਲਿਮ ਭਾਈਚਾਰੇ ਵੱਲੋਂ ਸਾਡੇ ਦੇਸ਼ ਵਿੱਚ ਵਸਦੇ ਹੋਏ ਸਾਰੇ ਧਰਮਾਂ ਦੇ ਲੋਕਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਸਾਡੇ ਪੰਜਾਬੀਆਂ ਨੂੰ, ਚਾਹੇ ਮੁਸਲਮਾਨ ਹੋਣ, ਚਾਹੇ ਸਿੱਖ ਹੋਣ, ਚਾਹੇ ਹਿੰਦੂ ਹੋਣ, ਅਸੀਂ ਸਾਰਿਆਂ ਨੂੰ ਈਦ ਦੀ ਮੁਬਾਰਕਬਾਦ ਦਿੰਦੇ ਹਾਂ।
ਸਾਰਿਆਂ ਨੂੰ ਜੀ eidalfitr ਦੀਆਂ ਬਹੁਤ ਬਹੁਤ ਮੁਬਾਰਕਬਾਦਾਂ ਔਰ eidalfitr ਦੀ ਬਹੁਤ ਬਹੁਤ ਵਧਾਈ ਦੇਸਾਂ ਵਿਦੇਸਾਂ ਬੈਠੇ ਬੈਠੇ ਪੰਜਾਬੀਆਂ ਨੂੰ, ਸਮੂਹ ਮੁਸਲਿਮ ਭਾਈਚਾਰੇ ਨੂੰ, ਸਿੱਖ ਭਾਈਚਾਰੇ ਨੂੰ, ਈਸਾਈ ਨੂੰ, ਬੋਧੀਆਂ ਨੂੰ, ਹਿੰਦੂ ਭਾਈਚਾਰੇ ਨੂੰ ਬਹੁਤ ਬਹੁਤ ਈਦ ਦੀਆਂ ਮੁਬਾਰਕਾਂ।
भाइयों को मुबारकबाद। तो गिरधर साहब को मैं।
ਅੱਜ ਬੜਾ ਹੀ ਪਵਿੱਤਰ ਦਿਹਾੜਾ ਹੈ ਈਦ ਦਾ। ਸਾਰੇ ਮੁਸਲਿਮ ਭਾਈਚਾਰੇ ਨੂੰ ਵਧਾਈ ਦਿੰਦੇ ਹਾਂ। ਪਰਮਾਤਮਾ ਸਾਰੇ ਭਾਈਚਾਰੇ ਦੇ ਵਿੱਚ ਵਸ ਕੇ ਸਾਰਿਆਂ ਨੂੰ ਅੱਲਾਹ ਤਾਲਾ ਇੱਜ਼ਤ ਮਾਨ ਦੀ ਜ਼ਿੰਦਗੀ ਬਖਸ਼ੇ ਤੇ ਈਦ ਦੀਆਂ ਲੱਖ ਲੱਖ ਮੁਬਾਰਕਾਂ। ਨਾਲ ਹੀ ਸਾਰੇ ਸਮਾਜ ਨੂੰ, ਭਾਵੇਂ ਉਹ ਹਿੰਦੂ ਆ, ਮੁਸਲਮ, ਸਿੱਖ, ਈਸਾਈ ਭਾਈਚਾਰਾ ਕਾਇਮ ਰਵੇ। ਹਿੰਦੁਸਤਾਨ ਦੇ ਵਾਸੀਆਂ ਨੂੰ ਵੀ ਈਦ ਦੀ ਮੁਬਾਰਕ ਹੈ ਸਾਰੇ ਹੀ, ਕਿਉਂਕਿ ਹਿੰਦੁਸਤਾਨ ਇੱਕ ਇਹੋ ਜਿਹਾ ਦੇਸ਼ ਹੈ ਜਿਹਦੇ 'ਚ ਸਾਰੇ ਧਰਮ ਰਲ ਮਿਲ ਕੇ ਰਹਿੰਦੇ ਆ ਤੇ ਸਾਰੇ ਧਰਮਾਂ ਨੂੰ ਈਦ ਦੀ ਮੁਬਾਰਕ ਤੇ ਨਾਲ ਹੀ ਸਾਰੇ ਹਿੰਦੁਸਤਾਨ ਵਾਸੀਆਂ ਨੂੰ ਈਦ ਦੀ ਮੁਬਾਰਕ।
पहले तो सभी देशवासियों को ईद उल मुबारक की मुबारकबाद। और जी दूसरे, ईद जो है बड़ी खुशी का दिन है। इस खुशी में हम सभी हमारे जामा मस्जिद मुक्तसर के अंदर सभी मज़हब के लोग तशरीफ़ लाए, सभी आपस में अब अपनी बातें रखी हैं और सबने सब प्यार मोहब्बत की बात रखी है और सबने दुआ करी है कि हमारे देश के अंदर प्यार मोहब्बत भाईचारा रहे।
ਸਾਰੇ ਵਿਸ਼ਵ ਅੰਦਰ ਜੋ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਮੈਂ ਅੱਜ ਇਸ ਅਵਸਰ ਤੇ ਸਾਰੇ ਮੁਸਲਿਮ ਭਾਈਚਾਰੇ ਨੂੰ ਮੁਬਾਰਕਬਾਦ ਪੇਸ਼ ਕਰਦਾ ਹਾਂ ਔਰ ਅੱਲਾਹ ਤਾਲਾ ਅੱਗੇ ਜੇ ਅਰਦਾਸ ਕਰਦਾ ਹਾਂ ਕਿ ਹੇ ਅੱਲਾਹ ਤਾਲਾ, ਜੋ ਸਾਡੇ 'ਚ ਪਿਆਰ ਮੁਹੱਬਤ ਵਿਰਾਸਤ ਹੈ ਸਾਡੀ, ਉਹ ਹਮੇਸ਼ਾ ਕਾਇਮ ਰਹੇ ਔਰ ਸਾਰਾ ਹਿੰਦੁਸਤਾਨ ਇਹ ਨਫ਼ਰਤ ਦੀ ਜੋ ਭਾਵਨਾ ਫੈਲਾਈ ਜਾ ਰਹੀ ਹੈ ਦੇਸ਼ ਦੇ ਅੰਦਰ, ਉਸ ਤੋਂ ਅੱਗ ਤੋਂ ਅਸੀਂ ਬਚ ਸਕੀਏ।